ਬਟਾਲਾ ਵਿੱਚ ਸਰਦਾਰ ਵੱਲਭਭਾਈ ਪਟੇਲ ਦੀ ਇੱਕ ਸੌ ਪੰਜਾਹ ਜਨਮ ਸ਼ਤਾਬਦੀ ਦੀ ਮੌਕੇ ਭਾਜਪਾ ਵਰਕਰਾਂ ਦੇ ਵੱਲੋਂ ਏਕਤਾ ਯਾਤਰਾ ਦਾ ਆਯੋਜਨ ਕੀਤਾ ਗਿਆ। ਬਟਾਲਾ ਦੇ ਬਾਜ਼ਾਰਾਂ ਚੋਂ ਲੰਘਦੀ ਹੋਈ ਸ਼ਹੀਦੀ ਪਾਰਕ ਤੱਕ ਪਹੁੰਚੀ, ਜਿਸ ਵਿੱਚ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਅਤੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਅਤੇ ਭਾਜਪਾ ਦੇ ਸਥਾਨਕ ਆਗੂ ਅਤੇ ਵਰਕਰ ਸ਼ਾਮਲ ਸਨ। ਭਾਜਪਾ ਨੇਤਾ ਵਿਜੇ ਸਾਂਪਲਾ ਦਾ ਕਹਿਣਾ ਸੀ ਕਿ ਇਹ ਯਾਤਰਾ ਦਾ ਮੁੱਖ ਮਕਸਦ ਹੈ ਕਿ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਬਣਾਈ ਰੱਖਣਾ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣਾ ਅਤੇ ਏਕਤਾ ਦਾ ਸੁਨੇਹਾ ਦੇਣਾ। ਇਸ ਮੌਕੇ ਵਿਜੇ ਸਾਂਪਲਾ ਨੇ ਵਿਸ਼ੇਸ਼ ਤੌਰ ਤੇ ਬਟਾਲਾ ਪਹੁੰਚੇ ਅਤੇ ਉਹਨਾਂ ਨੇ ਸਰਦਾਰ ਵੱਲਭਭਾਈ ਪਟੇਲ ਦੀ ਜੀਵਨੀ ਬਾਰੇ ਦੱਸਿਆ ਅਤੇ ਉਹਨਾਂ ਦੇ ਸਿਧਾਂਤਾਂ ਤੇ ਚੱਲਣ ਦੀ ਵੀ ਅਪੀਲ ਕੀਤੀ। Sukhnam Singh, K R T News Network.
ਕਿ ਅੱਜ ਸਰਦਾਰ ਵੱਲਭਭਾਈ ਪਟੇਲ ਜੀ, ਜਿਹੜੇ ਕਿ ਦੇਸ਼ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਔਰ ਪਹਿਲੇ ਗ੍ਰਹਿ ਮੰਤਰੀ ਹੋਏ, ਉਹਨਾਂ ਦੀ ਅੱਜ ਇੱਕ ਸੌ ਪੰਜਾਹਵੀਂ ਜਨਮ ਸ਼ਤਾ ਜਿਹੜਾ ਦਿਵਸ ਜਿਹੜਾ ਅਸੀਂ ਮਨਾ ਰਹੇ ਹਾਂ ਔਰ ਪੂਰੇ ਦੇਸ਼ ਦੇ ਵਿੱਚ ਹਰ ਜਗ੍ਹਾ, ਹਰ ਜ਼ਿਲ੍ਹੇ ਦੇ ਵਿੱਚ ਇਹ ਜਿਹੜੇ ਕਾਰਜਕ੍ਰਮ ਕੀਤੇ ਜਾ ਰਹੇ ਹਨ। ਔਰ ਅੱਜ ਗੁਜਰਾਤ ਦੇ ਵਿੱਚ ਜਿੱਥੇ ਇਹਨਾਂ ਦਾ ਸਭ ਤੋਂ ਵੱਡਾ ਸਟੈਚੂ, ਦੁਨੀਆ ਦਾ ਸਭ ਤੋਂ ਵੱਡਾ ਸਟੈਚੂ ਜਿਹੜੇ ਸਰਦਾਰ ਵੱਲਭਭਾਈ ਪਟੇਲ ਜੀ ਦਾ ਬਣਾਇਆ, ਇੱਕ ਸੌ ਇੱਕ ਸੌ ਬਵੰਜਾ ਮੀਟਰ ਜਿਹੜਾ ਆ, ਸੌਰੀ, ਅੱਠ ਸੌ ਬਵੰਜਾ ਮੀਟਰ ਜਿਹੜਾ ਆ ਉਹ ਬਣਾਇਆ ਗਿਆ। ਔਰ ਇਹ ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਜਿਹੜਾ ਸੀ ਸਟੈਚੂ ਆਫ ਲਿਬਰਟੀ ਸੀਗਾ, ਇਸ ਤੋਂ ਵੀ ਉੱਚਾ ਜਿਹੜਾ ਬਣਾਇਆ ਇਹਨੂੰ ਸਟੈਚੂ ਆਫ ਯੂਨਿਟੀ ਦੇ ਨਾਂ ਤੇ। ਅੱਜ ਏਕਤਾ ਦਿਵਸ ਦੇ ਰੂਪ ਦੇ ਵਿੱਚ ਵੀ ਅਸੀਂ ਪੂਰੇ ਦੇਸ਼ ਦੇ ਵਿੱਚ ਸਰਦਾਰ ਵੱਲਭ ਭਾਈ ਜੀ ਦਾ ਜਨਮ ਦਿਵਸ ਮਨਾ ਰਹੇ ਹਾਂ, ਕਿਉਂਕਿ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਜਿਹੜਾ ਕਿ ਪੰਜ ਸੌ ਬਾਹਠ ਰਿਆਸਤਾਂ ਨੂੰ ਇਕੱਠਿਆਂ ਕਰਕੇ ਅੱਜ ਜਿਹੜਾ ਸਾਡੇ ਕੋਲ ਹਿੰਦੁਸਤਾਨ ਦਾ ਨਕਸ਼ਾ ਸੀ, ਜਿਹੜਾ ਕਿ ਛੋਟ ਛੋਟੀਆਂ ਰਿਆਸਤਾਂ 'ਚ ਰਾਜਿਆਂ ਮਹਾਰਾਜਿਆਂ ਦੇ ਵਿੱਚ ਵੰਡਿਆ ਸੀ, ਉਹਨਾਂ ਸਾਰਿਆਂ ਨੂੰ ਇੱਕ ਝੰਡੇ ਥੱਲੇ ਲਿਆਉਣ ਦਾ ਕੰਮ ਜਿਹੜਾ ਉਹ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਕੀਤਾ ਸੀ। ਅੱਜ ਇਸ ਕਰਕੇ ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ 'ਚ ਵੀ ਅਸੀਂ ਜਾਣਦੇ ਹਾਂ, ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ 'ਚ ਵੀ ਮਨਾਉਂਦੇ, ਔਰ ਉਹਨਾਂ ਨੇ ਦੇਸ਼ ਨੂੰ ਇਕੱਠਿਆਂ ਕੀਤਾ, ਇਸ ਕਰਕੇ ਉਹਨਾਂ ਨੂੰ ਇੱਕ ਅੱਜ ਦਾ ਜਿਹੜਾ ਉਹਨਾਂ ਦਾ ਜਨਮ ਦਿਵਸ ਨੂੰ ਅਸੀਂ ਏਕਤਾ ਦਿਵਸ ਦੇ ਰੂਪ 'ਚ ਮਨਾਉਂਦੇ ਹਾਂ। ਔਰ ਅੱਜ ਵਿਸ਼ੇਸ਼ ਰੂਪ 'ਚ ਮੈਨੂੰ ਇਸ ਉਪਲਕਸ਼ ਦੇ ਵਿੱਚ ਬਟਾਲਾ ਦੇ ਵਿੱਚ ਆਣ ਕੇ ਪਾਰਟੀ ਵੱਲੋਂ ਮੇਰੀ ਵੀ ਡਿਊਟੀ ਲੱਗੀ ਹੈ ਕਿ ਇਸ ਸ਼ੁਭ ਕਾਰਜ ਨੂੰ ਸ਼ੁਰੂ ਕਰਨ ਦਾ ਜਿਹੜਾ, ਕਿਉਂਕਿ ਪੂਰੇ ਦੇਸ਼ 'ਚ ਮੈਰਾਥਨ ਕੀਤੀਆਂ ਜਾ ਰਹੀਆਂ ਔਰ ਹਰ ਛੋਟੇ ਛੋਟੇ ਜਗ੍ਹਾ ਦੇ ਉੱਤੇ ਵੀ, ਵੱਡੀਆਂ ਜਗ੍ਹਾ 'ਤੇ ਤਾਂ ਹੋਣਾ ਹੀ ਆ, ਔਰ ਪੂਰੇ ਦੇਸ਼ ਜਿੱਥੇ ਗੁਜਰਾਤ 'ਚ ਕੇਵੜੀਆ ਸਥਾਨ ਜਿੱਥੇ ਕਿ ਸਟੈਚੂ ਆਫ ਯੂਨਿਟੀ ਦਾ ਲੱਗਾ ਆ, ਉੱਥੇ ਜਿਹੜਾ ਆ ਅੱਜ ਜਿਹੜਾ ਪ੍ਰਧਾਨ ਮੰਤਰੀ ਜੀ ਵੀ ਇਸ ਦੀ ਸ਼ੁਰੂਆਤ ਕਰਨਗੇ, ਉੱਥੇ ਵੀ ਮੈਰਾਥਨ ਹੋਏਗੀ। ਔਰ ਇੱਥੇ ਅੱਜ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਕਿ ਮੈਂ ਵੀ ਤੁਹਾਡੇ ਸਾਰਿਆਂ ਦੇ, ਬਟਾਲਾ ਨਿਵਾਸੀਆਂ ਦੇ ਔਰ ਬਟਾਲਾ ਦੀ ਜਿਹੜੀ ਭਾਜਪਾ ਦੀ ਟੀਮ ਆ, ਉਹਨਾਂ ਦੇ ਮਾਧਿਅਮ ਦੇ ਨਾਲ ਅੱਜ ਦੀ ਇਸ ਸ਼ੁਭ ਆਰੰਭ ਕਰਨ ਦਾ ਮੈਨੂੰ ਮੌਕਾ ਮਿਲਿਆ। ਸੋ ਅੱਜ ਦੇ ਇਸ ਦਿਨ ਦੇ ਉੱਤੇ ਸਾਨੂੰ ਏਕਤਾ ਦਾ ਹੀ ਸੰਦੇਸ਼ ਦਿੰਦੇ ਹੋਏ ਉਸ ਦੇ ਸੰਦੇਸ਼ ਨੂੰ ਸਾਰਿਆਂ ਦੇ ਦਿਲਾਂ ਦੇ ਵਿੱਚ ਇਹ ਵਾਸ ਕਰੇ, ਇਹ ਸਾਡੀ ਜਿਹੜਾ ਇਹ ਅੱਜ ਦਾ ਮੈਸੇਜ ਸਾਨੂੰ ਮੰਨਣਾ ਚਾਹੀਦਾ ਹੈ।
ਨਹੀਂ ਸਾਂਪਲਾ ਜੀ ਸਾਡੇ ਵਿੱਚ ਬਹੁਤ ਸਤਿਕਾਰਯੋਗ ਆਏ ਨੇ, ਵੱਡੇ ਬੋਲਿਆ ਇਹਨਾਂ ਨੇ।
ਯੂਨਿਟੀ, ਏਕਤਾ ਹੈ।
ਇਹ ਏਕਤਾ ਦਾ ਇੱਕ ਸੰਦੇਸ਼ ਆ ਪੂਰੇ ਹਿੰਦੁਸਤਾਨ ਦੇ ਅੰਦਰ। ਅੱਜ ਮੋਦੀ ਜੀ ਵੱਲੋਂ ਇਹ ਆਵਾਹਨ ਕੀਤਾ ਗਿਆ, ਜਿਸ ਤਰ੍ਹਾਂ ਸਾਂਪਲਾ ਜੀ ਨੇ ਦੱਸਿਆ, ਔਰ ਇਕਤਾਲੀ ਸਾਲ ਬਾਅਦ ਇਹ ਇਨਸਾਫ ਸ਼੍ਰੀ ਵੱਲਭ ਭਾਈ ਪਟੇਲ ਜੀ ਨੂੰ, ਜਿਨ੍ਹਾਂ ਨੇ ਇੱਕ ਯੂਨਿਟੀ ਦਿਖਾਈ ਸੀ ਪੰਜ ਸੌ ਬਾਹਠ ਰਿਆਸਤਾਂ ਨੂੰ ਇਕੱਠਿਆ ਕਰਨ ਤੋਂ ਬਾਅਦ, ਅੱਜ ਉਹਨਾਂ ਨੂੰ ਇਹ ਸਨਮਾਨ ਜਿਹੜਾ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਦਾ unity of Statue of Unity ਜਿਹੜਾ ਉੱਥੇ ਆਦਮ ਬੁੱਤ ਬਣਾਇਆ ਪੂਰੀ ਦੁਨੀਆ ਦੇ ਅੰਦਰ, ਜਿੱਦਾਂ ਸਾਂਪਲਾ ਜੀ ਨੇ ਦੱਸਿਆ, ਉਹ ਇੱਕ ਮਿਸਾਲ ਆ ਔਰ ਏਕਤਾ ਦੀ ਵੀ ਇੱਕ ਮਿਸਾਲ ਆ। ਸਾਨੂੰ ਸਾਰਿਆਂ ਨੂੰ ਏਕਤਾ ਵਿੱਚ ਰਹਿ ਕੇ, ਇਕੱਠੇ ਚੱਲ ਕੇ ਆਪਣੇ ਦੇਸ਼ ਵਾਸਤੇ, ਰਾਸ਼ਟਰ ਵਾਸਤੇ ਔਰ ਪੰਜਾਬ ਵਾਸਤੇ ਕੰਮ ਕਰਨਾ।
ਜੀ ਸਭ।